ਕੀ ਨਾਮ ਹੈ?
ਸਰ, ਮੇਰਾ ਨਾਮ ਸ਼ਿਫਾਲੀ ਹੈ।
ਕਿਵੇਂ ਦੇਖਦੇ ਹੋ ਤੁਸੀਂ, ਪੂਰੇ ਪੰਜਾਬ ਦਾ ਨਾਮ ਰੌਸ਼ਨ ਕੀਤਾ?
ਸਰ, ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਦੋ ਦਿਨ ਪਹਿਲਾਂ ਮੈਂ ਬਹੁਤ ਟੈਨਸ਼ਨ 'ਚ ਸੀ ਕਿ ਪਤਾ ਨਹੀਂ ਕੀ ਹੋਏਗਾ, ਬਟ ਜਦੋਂ ਦਾ ਰਿਜ਼ਲਟ ਆਇਆ ਸਰ, ਮੇਰੇ ਅਰਾਊਂਡ ਤਾਂ ਮਾਹੌਲ ਹੀ ਬਦਲ ਗਿਆ। ਮੈਂ ਬਹੁਤ ਬਹੁਤ ਖੁਸ਼ ਹਾਂ ਸਰ।
ਕਿਵੇਂ ਲੱਗਿਆ ਜਦੋਂ ਰਿਜ਼ਲਟ ਆਇਆ?
ਸਰ, ਮੈਂ ਤਾਂ ਦੋ ਵਾਰ ਨਾਮ ਦੇਖਿਆ ਆਪਣਾ ਲਿਸਟ ਦੇ ਵਿੱਚ ਤੇ ਮਤਲਬ ਮੈਨੂੰ ਵਿਸ਼ਵਾਸ ਨਹੀਂ ਹੋਇਆ, ਕਿਉਂਕਿ ਮੈਨੂੰ ਐਕਸਪੈਕਟੇਸ਼ਨ ਤਾਂ ਸੀ ਬਟ ਪੋਸਟਾਂ ਬਹੁਤ ਘੱਟ ਸੀਗੀਆਂ, ਇਸ ਕਰਕੇ ਕਿਤੇ ਨਾ ਕਿਤੇ ਡਰ ਵੀ ਲੱਗਦਾ ਸੀ। ਬਟ ਸਰ, ਹੁਣ ਤਾਂ ਮੈਂ ਮਤਲਬ ਬਹੁਤ ਜ਼ਿਆਦਾ ਖੁਸ਼ ਹਾਂ।
ਸਟੱਡੀ ਸਟੱਡੀ ਟਫ ਰਹੀ ਕਿ ਕੋਈ ਜ਼ਿਆਦਾ ਹਾਰਡ ਰਹੀ?
ਸਰ, ਸਟੱਡੀ ਟਫ ਤਾਂ ਨਹੀਂ ਕਹੂੰਗੀ ਮੈਂ, ਬਟ ਸਰ, ਇਹ ਜਿਹੜਾ ਐਗਜ਼ਾਮ ਹੈ ਇਹ ਪੂਰਾ ਇੱਕ ਸਾਲ ਲੈਂਦਾ ਹੈ ਹੋਣ ਦੇ ਵਿੱਚ, ਤਾਂ ਮੈਨੂੰ ਲੱਗਦਾ ਹੈ ਕਿ ਟਫ ਦੇ ਨਾਲੋਂ ਕੰਸਿਸਟੈਂਸੀ ਹੈ ਜਿਹੜੀ ਉਹ ਇਸ ਐਗਜ਼ਾਮ ਦੇ ਵਿੱਚ ਜ਼ਿਆਦਾ ਜ਼ਰੂਰੀ ਹੈ।
ਇਸ ਪ੍ਰਾਪਤੀ ਦੀ ਕਿਹਨੂੰ ਜ਼ਿੰਮੇਦਾਰ ਹੋਊਗੀ ਵੀ ਕਿਹਦਾ ਸਹਿਯੋਗ ਮਿਲੂਗਾ ਜ਼ਿਆਦਾ, ਟੀਚਰ ਵਗੈਰਾ ਕਿ ਮਾਂ ਪਿਓ ਦਾ?
ਸਰ, ਸਾਰਿਆਂ ਦਾ ਇਕੁਅਲੀ ਕੰਟਰੀਬਿਊਸ਼ਨ ਹੈ। ਮੈਂ ਸਰਕਾਰੀ ਸਕੂਲ ਦੀ ਪੜ੍ਹੀ ਹੋਈ ਹਾਂ ਤੇ ਮੇਰਾ ਜਿਹੜਾ ਬੇਸ ਹੈਗਾ ਉਹ ਮੇਰੇ ਸਕੂਲ ਦੇ ਟੀਚਰਸ ਨੇ ਇੰਨਾ ਅੱਛਾ ਬਣਾਇਆ ਕਿ ਮੈਨੂੰ ਸ਼ਾਇਦ ਉਨੀ ਮਿਹਨਤ ਕਰਨ ਦੀ ਜ਼ਰੂਰਤ ਪਈ ਨਹੀਂ। ਬਾਕੀ ਸਰ, ਮੇਰੇ ਪੇਰੈਂਟਸ, ਮੇਰੀ ਪੂਰੀ ਫੈਮਿਲੀ, ਮੇਰਾ ਬ੍ਰਦਰ ਤੇ ਜਿਹੜੇ ਸਕੂਲ 'ਚ ਸਰ ਮੈਂ ਹੁਣ ਐਜ਼ ਪੋਸਟਡ ਆ ਸਾਇੰਸ ਮਿਸਟਰਸ, ਤੇ ਉਹ ਸਕੂਲ ਦਾ ਤੇ ਉੱਥੋਂ ਦੇ ਮੈਡਮ ਹੈ ਸਾਡੇ ਇੰਚਾਰਜ ਰਾਜਵੀਰ ਕੌਰ, ਉਹਨਾਂ ਦਾ ਸਭ ਦਾ ਸਰ ਬਹੁਤ ਵੱਡਾ ਯੋਗਦਾਨ ਹੈ ਸਭ ਦੇ ਵਿੱਚ।
ਹੋਰ ਬੱਚਿਆਂ ਨੂੰ ਕੀ ਮੈਸੇਜ?
ਸਰ, ਬੱਚਿਆਂ ਨੂੰ ਤਾਂ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਕੋਈ ਫਰਕ ਨਹੀਂ ਪੈਂਦਾ ਕਿ ਤੁਹਾਡੇ ਆਲੇ ਦੁਆਲੇ ਕੀ ਹੋ ਰਿਹਾ ਹੈ, ਕਿੰਨੀਆਂ ਜੌਬਸ ਤੁਹਾਨੂੰ ਦਿਖ ਰਹੀਆਂ ਨੇ। ਆਪਣੇ ਗੋਲ ਦੇ ਲਈ ਕਨਸੈਂਟਰੇਟਡ ਰਹੋ, ਫੋਕਸਡ ਰਹੋ ਤੇ ਐਟ the and ਅਗਰ ਤੁਸੀਂ ਸੱਚਾਈ ਦੇ ਨਾਲ ਮਿਹਨਤ ਕਰ ਰਹੇ ਹੋ ਤਾਂ ਤੁਸੀਂ ਜ਼ਰੂਰ ਕਾਮਯਾਬ ਹੋਵੋਗੇ।
ਸਰ, ਕੀ ਨਾਮ ਹੈ?
ਅ, ਮੇਰਾ ਨਾਮ ਸੁਨੀਤਿੰਦਰ ਸਿੰਘ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਬਰਨਾਲਾ।
ਸਰ, ਕਿਵੇਂ ਦੇਖਦੇ ਹੋ, ਬੱਚੀ ਨੇ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅ, ਇੱਕ ਪਹਿਲਾਂ ਤਾਂ ਮੇਰੇ ਵੱਲੋਂ ਅ, ਪਰਿਵਾਰ ਪਰਿਵਾਰ ਨੂੰ ਬਹੁਤ ਮੁਬਾਰਕਾਂ। ਜਿਵੇਂ ਕਿ ਸਾਡੇ ਕ੍ਰਿਸ਼ਨ ਲਾਲ ਜੀ ਬਤੌਰ ਲੈਕਚਰਰ ਸਾਡੇ ਸਿੱਖਿਆ ਵਿਭਾਗ 'ਚ ਬਤੌਰ ਕੰਮ ਕਰ ਰਹੇ ਆ ਤੇ ਬਹੁਤ ਹੀ ਵਧੀਆ ਇਹਨਾਂ ਦਾ ਵਰਕਆਊਟ ਹੈ, ਤੇ ਜਦੋਂ ਪੇਰੈਂਟਸ ਇੰਨਾ ਵਧੀਆ ਵਰਕਆਊਟ ਕਰਦੇ ਆ ਤੇ ਸਾਨੂੰ ਬੱਚਿਆਂ ਤੋਂ ਹੀ ਉਮੀਦ ਹੁੰਦੀ ਹੈ ਵੀ ਸਾਡੇ ਬੱਚੇ ਵੀ ਕੋਈ ਵਧੀਆ ਜਾ ਕੇ ਜਾ ਕੇ ਤੇ ਸੈਟਲਡ ਹੋਣਗੇ। ਤੇ ਇਸ ਤਰ੍ਹਾਂ ਬੱਚੀ ਨੇ ਹੁਣ ਇੱਕ ਯੂਪੀਐਸਸੀ ਥਰੂ ਜੋ ਜੀਓ ਸਾਇੰਟਿਸਟ ਦਾ ਐਗਜ਼ਾਮ ਕਲੀਅਰ ਕਰਕੇ ਪੂਰੇ ਭਾਰਤ ਦੇ ਵਿੱਚੋਂ ਤੀਜਾ ਤੀਜਾ ਰੈਂਕ ਲਿਆ, ਤੇ ਮੈਂ ਇਸ ਕਰਕੇ ਪਰਿਵਾਰ ਨੂੰ ਤੇ ਬੱਚੀ ਨੂੰ ਬਹੁਤ ਵਧਾਈਆਂ ਦਿੰਦਾ ਤੇ ਉਮੀਦ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਹੁਣ ਬਰਨਾਲੇ ਜ਼ਿਲ੍ਹੇ ਦਾ, ਪੰਜਾਬ ਦਾ ਨਾਂ ਰੋਸ਼ਨ ਹੋਇਆ, ਸਾਇੰਸ ਦੀਆਂ ਖੋਜਾਂ ਕਰਕੇ ਪੂਰੇ ਵਰਲਡ ਦੇ ਵਿੱਚ ਆਪਣਾ ਨਾਮ ਚਮਕਾਊਗੀ।
ਤੇ ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ?
ਅਹ ਬੱਚੇ ਨੂੰ ਬਸ ਇਹੀ ਮੈਸੇਜ ਆ ਮੇਰਾ ਵੀ ਜਿਸ ਤਰ੍ਹਾਂ ਹੁਣ ਮਿਹਨਤ ਕੀਤੀ, ਆਪਣੇ ਮਾਪੇ ਦਾ, ਜ਼ਿਲ੍ਹੇ ਦਾ, ਸਾਰੇ ਸਮਾਜ ਦਾ ਨਾਂ ਰੋਸ਼ਨ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਬੇਟੀ ਦਾ ਨਾਮ ਮੈਨੂੰ ਲੱਗਦਾ ਵੀ ਪ੍ਰਮਾਤਮਾ ਇੰਨੀ ਮਿਹਰ ਕਰੂਗਾ ਕਿ ਪੂਰੇ ਵਰਲਡ ਦੇ ਵਿੱਚ ਇਹ ਬੱਚ- ਬੇਟੀ ਦਾ ਨਾਂ ਜਾਊਗਾ।
ਕੀ ਨਾਮ ਹੈ?
ਨੀਲਮ ਰਾਣੀ।
ਕਿਵੇਂ ਦੇਖਦੇ ਹੋ, ਬੇਟੀ ਨੇ ਤੁਹਾਡਾ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ?
ਸਰ, ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਕਿ ਮੇਰੀ ਬੇਟੀ ਨੇ ਪੰਜਾਬ ਦੇ ਵਿੱਚੋਂ ਪਹਿਲਾ ਰੈਂਕ ਅਤੇ ਆਲ ਇੰਡੀਆ ਦੇ ਵਿੱਚੋਂ ਥਰਡ ਰੈਂਕ ਪ੍ਰਾਪਤ ਕੀਤਾ ਹੈ। ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਇਹ ਇੱਥੋਂ ਤੱਕ ਪਹੁੰਚ ਜਾਏਗੀ। ਇਹਦੇ ਪਿੱਛੇ ਇਹਦੀ ਮਿਹਨਤ ਦਾ ਬਹੁਤ ਵੱਡਾ ਮਤਲਬ ਰੋਲ ਹੈ। ਇਹ ਦਸ ਦਸ, ਗਿਆਰਾਂ ਗਿਆਰਾਂ ਘੰਟੇ ਕੰਟੀਨਿਊਸਲੀ ਪੜ੍ਹਦੀ ਸੀ ਅਤੇ ਆਪਣੀ ਜੋਬ ਨੂੰ ਵੀ ਇਹ ਕੰਟੀਨਿਊ ਰੱਖਦੀ ਸੀਗੀ ਅਤੇ ਮੈਨੂੰ ਆਪਣੀ ਬੇਟੀ ਦੇ ਉੱਤੇ ਬਹੁਤ ਮਾਣ ਹੈ। ਪਰਮਾਤਮਾ ਸਭ ਨੂੰ, ਸਭ ਦੀਆਂ ਬੇਟੀਆਂ ਨੂੰ, ਜਿਵੇਂ ਮੇਰੀ ਬੇਟੀ ਨੂੰ ਬੁਲੰਦੀਆਂ ਤੱਕ ਪਹੁੰਚਾਇਆ ਹੈ, ਉਸੇ ਤਰ੍ਹਾਂ ਮਤਲਬ ਹੋਰਾਂ ਦੀਆਂ ਬੇਟੀਆਂ ਵੀ ਐਸੇ ਮੁਕਾਮ 'ਤੇ ਪਹੁੰਚਣ।
ਉਹ ਧੀਆਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਧੀਆਂ ਤੋਂ ਗੁਰੇਜ਼ ਕਰਦੇ ਨੇ ਵੀ ਧੀਆਂ ਬੋਝ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਰ, ਧੀਆਂ ਬੋਝ ਨਹੀਂ ਹੈਗੀਆਂ। ਆਪਾਂ ਬੋਝ ਸਮਝਦੇ, ਕਦੇ ਵੀ ਬੋਝ ਨਹੀਂ ਹੁੰਦੀਆਂ ਹੈਗੀਆਂ। ਇਹਨਾਂ ਨੂੰ ਸਿਰਫ ਸੇਧ ਦੀ ਲੋੜ ਹੈ। ਜੇ ਆਪਾਂ ਇਹਨਾਂ ਨੂੰ ਸਹੀ ਸੇਧ ਦੇਵਾਂਗੇ, ਸਹੀ ਗਾਈਡੈਂਸ ਦੇਵਾਂਗੇ, ਤਾਂ ਇਹ ਇੱਕ ਦਿਨ, ਜਿਵੇਂ ਮੇਰੀ ਬੇਟੀ ਨੇ ਸਾਰੇ ਪੰਜਾਬ ਦਾ ਅਤੇ ਸਾਰੇ ਆਲ ਇੰਡੀਆ ਦੇ ਵਿੱਚੋਂ ਤੀਜਾ ਰੈਂਕ ਲੈ ਕੇ ਸਭ ਦਾ ਨਾਮ ਸਮਾਜ ਦਾ ਰੋਸ਼ਨ ਕੀਤਾ ਅਤੇ ਉਸੇ ਤਰ੍ਹਾਂ ਉਹ ਵੀ ਜ਼ਰੂਰ ਕਿਸੇ ਮੁਕਾਮ 'ਤੇ ਪਹੁੰਚ ਸਕਦੀਆਂ ਨੇ, ਜੇਕਰ ਪੇਰੈਂਟਸ ਦੀ ਸਪੋਰਟਸ ਹੋਵੇ।
ਲੱਗਦਾ ਕਿ ਮਾਪਿਓ ਦਾ ਬਹੁਤ ਵੱਡਾ ਸਹਿਯੋਗ ਹੈ?
ਹਾਂਜੀ ਸਰ, ਬਹੁਤ ਵੱਡਾ ਸਹਿਯੋਗ ਹੈ। ਅਸੀਂ ਇਹਨੂੰ ਮਤਲਬ ਬਹੁਤ ਸਪੋਰਟ ਦਿੱਤੀ ਆ। ਹਰ ਇੱਕ ਮਤਲਬ ਸਟੈਪ ਦੇ ਉੱਤੇ ਅਸੀਂ ਇਹਦੇ ਨਾਲ ਖੜ੍ਹੇ ਹਾਂ। ਜਿਵੇਂ ਵੀ ਇਹ ਕਹਿੰਦੀ ਸੀ, ਅਸੀਂ ਉਸੇ ਤਰ੍ਹਾਂ ਹੀ ਕਰਦੇ ਸੀ। ਇਹ ਆਲਰੇਡੀ ਜੋਬ ਦੇ ਵਿੱਚ ਹੈ ਅਤੇ ਪਰ ਸਰਕਾਰੀ ਜੋਬ ਹੋਣ ਦੇ ਬਾਵਜੂਦ ਵੀ ਇਹ ਕਹਿੰਦੀ ਵੀ ਮੇਰੀ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਮਤਲਬ ਮੈਨੂੰ ਹੋਰ ਚਾਹੀਦੀ ਆ ਅੱਗੇ ਜੋਬ, ਤਾਂ ਅਸੀਂ ਇਹਦਾ ਉਸ ਲਈ ਵੀ ਸਾਥ ਦਿੱਤਾ।
ਕੀ ਨਾਮ ਹੈ?
ਮੇਰਾ ਨਾਮ ਕ੍ਰਿਸ਼ਨ ਲਾਲ ਹੈ ਜੀ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰੋੜੇ ਕੀ ਕਲਾਂ ਵਿਖੇ ਬਤੌਰ ਕਮਰਸ ਲੈਕਚਰਰ ਕੰਮ ਕਰਦਾ ਜੀ।
ਕਿਵੇਂ ਦੇਖਦੇ ਹੋ, ਬੱਚੀ ਨੇ ਤੀਸਰਾ ਸਥਾਨ ਹਾਸਲ ਕੀਤਾ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ?
ਸਰ, ਮੇਰੀ ਬੇਟੀ ਨੇ ਜੀ ਬਹੁਤ ਹਾਰਡ ਮਿਹਨਤ ਕੀਤੀ ਹੈ ਤੇ ਜਦੋਂ ਬੱਚਾ ਮਿਹਨਤ ਕਰਦਾ ਜੀ ਤੇ ਉਸ ਤੇ ਪਰਮਾਤਮਾ ਦਾ ਹੱਥ ਹੋਵੇ ਤੇ ਨਾਲ ਦੋਸਤਾਂ ਮਿੱਤਰਾਂ ਦੇ ਆਸ਼ੀਰਵਾਦ ਹੋਣ, ਤਾਂ ਇਸ ਮਿਹਨਤ ਹੈ ਜਿਹੜੀ ਜ਼ਰੂਰ ਰੰਗ ਲਿਆਉਂਦੀ ਹੈ ਜੀ। ਤੇ ਮੇਰੀ ਬੇਟੀ ਦੀ ਇਸ ਮਿਹਨਤ ਨੂੰ ਅ, ਰੰਗ ਬਖਸ਼ਿਆ ਪਰਮਾਤਮਾ ਨੇ ਤੇ ਮੈਂ ਸਭ ਦਾ ਹੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਆਪਣੇ ਆਪ ਨੂੰ ਬਹੁਤ ਸੁਭਾਗਾ ਸਮਝਦਾ।